ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਵਾੜਾ ਭਾਈ ਕਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਵਾਸਤੇ ਦੋਸਤੋ ਪਸ਼ੂ ਹੁੰਦੇ ਆ। ਆਪਣੀ ਇਹ ਤੀਜੀ ਚੌਥੀ ਵੀਡੀਓ ਹੋਊਗੀ ਇਸ ਘਰ ਦੇ ਵਿੱਚੋਂ। ਅੱਜ ਦੋ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਇੱਕ ਬਿਲਕੁਲ ਹੀ ਛੋਟੀ ਉਮਰ ਦੀ ਦੋਸਤੋ ਕੱਟੀ ਹੋਊਗੀ, ਬੂਰੇ ਰੰਗ ਦੇ ਵਿੱਚ ਹੈ ਦੋਸਤੋ, ਨੀਲੀ ਰਾਵੀ। ਇਸ ਤੋਂ ਇਲਾਵਾ ਦੋਸਤੋ ਵੱਡਾ ਟੇਢੇ ਕੱਟ ਵਾਲਾ ਤੁਹਾਨੂੰ ਕੱਟਾ ਦਿਖਾਊਂਗਾ। ਵੈਸੇ ਦੋਵੇਂ ਜਾਨਵਰ ਹੀ ਇਹ ਦੋਸਤੋ ਤੋਰ ਕੇ ਦੇਖ ਲਾਂਗੇ ਤੇ ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ ਤੇ ਨਗ ਦੋਵੇਂ ਸਾਫ ਸੁਥਰੇ ਹੋਣਗੇ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਪਸ਼ੂ ਵਿਕਰੀ ਵਾਸਤੇ ਹੁੰਦੇ ਆਪਣੇ ਕੋਲੇ ਹਨਾ?
ਹਾਂਜੀ।
ਠੀਕ ਹੈ। ਅੱਛਾ, ਨਾਂ ਦੱਸ ਦੀ ਆਪਣਾ ਇੱਕ ਵਾਰੀ।
ਬਲਵਿੰਦਰ ਆਈ ਨਾ।
ਪਿੰਡ ਆਪਣਾ ਵਾੜਾ ਪਾਈ ਹੈ ਨਾ?
ਹਾਂਜੀ।
ਠੀਕ ਹੈ। ਅੱਛਾ, ਮੰਨ ਕੇ ਚੱਲ ਵੀ ਪਹਿਲਾਂ ਵੀ ਵੀਡੀਓ ਬਣਾਈਆਂ, ਅੱਜ ਦੋ ਜਾਨਵਰ ਹੀ ਆ ਆਪਣੇ ਕੋਲ ਹਨਾ?
ਹਾਂਜੀ ਹਾਂਜੀ।
ਠੀਕ ਹੈ। ਇੱਕ ਤਾਂ ਬਿਲਕੁਲ ਹੀ ਛੋਟੀ ਉਮਰ ਦੀ ਕੱਟੀ ਆ।
ਹਾਂਜੀ, ਹੈ ਨੀਲੀ ਦੀ ਬੂਰੀ ਹੈ ਜੀ।
ਕਿੰਨ ਹਾਂ, ਕਿੰਨੇ ਕੁ ਟਾਈਮ ਦੀ ਹੋਊਗੀ ਅੰਦਾਜ਼ਾ ਇਹ?
ਹਾਂ, ਹੋਊਗੀ ਪੰਜਾਂ ਕੁ ਮਹੀਨਿਆਂ ਦੀ ਹੋਣੀ ਹੈ।
ਅੱਛਾ, ਤੇ ਮੰਨ ਕੇ ਚੱਲ ਵੀ ਜਿੱਥੋਂ ਲਿਆਂਦੀ ਹੈ, ਪਤਾ ਕਿਹੜੀ ਸੀਮਨ ਦੀ ਹੈ ਜਾਂ ਕੋਈ ਇਹਦੇ ਮਾਂ ਵਗੈਰਾ ਕੁਝ ਵੇਖਿਆ ਹੋਵੇ?
ਹਾਂ ਹਾਂ, ਦੁੱਧ ਦੱਸਿਆ ਉਹਨਾਂ ਨੇ ਬਾਰਾਂ ਤੇਰਾਂ ਲੀਟਰ ਦੱਸਿਆ ਇਹਦੀ ਮਾਂ ਥੱਲੇ।
ਅੱਛਾ
ਮਾਂ ਵੀ ਇਹਦੀ ਬੂਰੀ ਸੀਗੀ, ਬਾਕੀ ਮਾਂ ਬਹੁਤ ਚੰਗੀ ਆ।
ਅੱਛਾ, ਪੱਠੇ ਪੁੱਠੇ ਖਾਂਦੀ ਵਧੀਆ?
ਹਾਂ ਹਾਂ, ਬਹੁਤ ਚਰਦੀ ਹੈ, ਚਾਰਾ ਚੂਰਾ ਪੂਰਾ।
ਠੀਕ ਹੈ। ਲੋ ਦੋਸਤੋ, ਜਿਹੜੇ ਵੀਰ ਭਰਾ ਛੋਟੀ ਕੱਟੀ ਮੰਗਦੇ ਸੀ, ਕੀ ਕਹਿੰਦੇ ਸੀ ਜਿਹੜੇ ਅਸੀਂ ਆਪ।
ਪਿਓਰ ਨੀਲੀ ਦੀ ਆ, ਥੱਲੇ ਧੁੰਨ ਹੈਗਾ ਇਹਦੇ।
ਅੱਛਾ, ਠੀਕ ਹੈ।
ਹਾਂ, ਸੂਰ ਤੇ ਵੀ ਨਿਸ਼ਾਨ ਆ, ਅੱਖਾਂ ਵੀ ਚਿੱਟੀਆਂ ਦੋਨੇ।
ਅੱਖਾਂ ਉੱਖਾਂ ਦੋਸਤੋ ਬਿਲਕੁਲ ਵਾਈਟ ਹੈ। ਜਿਹੜੇ ਵੀਰ ਭਰਾ ਨੇ ਛੋਟੀ ਕੱਟੀ ਲੈਣੀ ਹੈ, ਆਪਣੀ ਸਾਂਭ ਤੇ ਸਾਂਭ ਕੇ ਝੋਟੀ ਤਿਆਰ ਕਰਨੀ ਹੈ, ਉਹਨਾਂ ਵਾਸਤੇ ਚੰਗੀ ਹੈ। ਖੋਲੀ ਬਾਈ ਇਹਨੂੰ ਮਾੜੀ ਜੀ, ਤੋਰ ਕੇ ਦੇਖ ਲਈਏ। ਬਾਕੀ ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਇੱਥੇ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਤਕਰੀਬਨ ਪੰਜ ਕੁ ਮਹੀਨੇ ਬਾਈ ਉਮਰ ਦੱਸਦਾ, ਵੈਸੇ ਤੋਰ ਤੂਰ ਬਿਲਕੁਲ ਚੰਗੀ ਆ। ਠੀਕ ਆ ਜੀ। ਤੇ ਕੱਟੀ ਵੈਸੇ ਵੀ ਠੀਕ ਹੈ, ਬਾਲੀ ਨਰਮ ਵੀ ਨਹੀਂ ਹੈਗੀ। ਇਹ ਦੋਸਤੋ ਪਹਿਲੇ ਨੰਬਰ ਵਾਲੀ ਕੱਟੀ ਹੈ, ਪੰਜ ਕੁ ਮਹੀਨੇ ਦੋਸਤੋ ਉਮਰ, ਅੱਖਾਂ ਉੱਖਾਂ ਦੋਵੇਂ ਵਾਈਟ ਹੈ ਤੇ ਨੀਲੀ ਰਾਵੀ ਚ ਆਉਂਦੀ ਹੈ ਇਹ ਦੋਸਤੋ। ਠੀਕ ਹੈ। ਵੈਸੇ ਪੈਰਾਂ ਤੇ ਵੀ ਮਾਰਕਿੰਗ ਹੋਊਗੀ ਤੇ ਤੁਹਾਨੂੰ ਥਣ ਥੁਣ ਵੀ ਦੋਸਤੋ ਚੈੱਕ ਕਰਾ ਦਿੰਦਾ ਮੈਂ। ਠੀਕ ਹੈ, ਇੱਥੇ ਹੀ ਬੰਦ, ਕੋਈ ਗੱਲ ਨਹੀਂ। ਰੰਗ ਦੋਸਤੋ ਬੂਰਾ ਹੋਊਗਾ ਇਹਦਾ ਤੇ ਵੈਸੇ ਮਾਰਕਿੰਗ ਸਾਰੀ ਹੈਗੀ ਹੈ ਤੇ ਥਣ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਗੈਪ ਤੇ ਥਣ ਹੋਣਗੇ ਇਸ ਕੱਟੀ ਦੇ। ਠੀਕ ਹੈ, ਤੇ ਰੰਗ ਸੋਹਣਾ। ਬਾਈ ਰੇਟ ਕੀ ਸੋਚਿਆ ਇਹਦਾ?
ਰੇਟ ਵੀਰੇ ਫੋਨ 'ਚ ਹੀ ਦੱਸ ਦਿਆਂਗੇ ਆਪਾਂ, ਬਾਕੀ ਮਾਨਤਾਨ ਵੀ ਕਰਾਂਗੇ, ਕੋਈ ਗੱਲ ਨਹੀਂ।
ਅੱਛਾ ਅੱਛਾ, ਰੇਟ ਫੋਨ ਦੇ ਉੱਤੇ ਤੈਅ ਕਰਨਾ ਹੈ।
ਹਾਂ ਹਾਂਜੀ,
ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ। ਇਸ ਤੋਂ ਇਲਾਵਾ ਬਾਈ ਕੱਟਾ ਆਪਣੇ ਕੋਲੇ ਇਹ ਟੇਡੇ ਕੱਟ ਵਾਲਾ, ਇਹ ਵੀ ਬੂਰਾ ਹੀ ਆ ਤਕਰੀਬਨ। ਤੇ ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਹੋਊਗਾ ਚੌਦਾਂ ਪੰਦਰਾਂ ਮਹੀਨਿਆਂ ਦਾ ਹੋਣਾ।
ਚੌਦਾਂ ਪੰਦਰਾਂ ਮਹੀਨਿਆਂ ਦਾ।
ਹਾਂ,
ਅੱਛਾ, ਇਹਦਾ ਕੁਝ ਪਤਾ ਮਾਲੀ ਦਾ ਕਿਹੜੇ ਦਾ ਇਹ ਜਾਂ ਮਾਂ ਵਗੈਰਾ ਕੁਝ ਪਤਾ ਹੋਵੇ ਦਾ?
ਵਪਾਰ ਦਾ ਹੀ ਕੰਮ ਆ, ਮਾਲੀ ਦਾ ਆਪਣੇ ਇੱਧਰ ਬਾਰਡਰ ਏਰੀਆ 'ਚ ਵਧੀਆ ਘੈਂਟ ਹੀ ਆ ਮਾਲੀ।
ਬਾਕੀ ਫਿਰੋਜ਼ਪੁਰ ਹਾਂ ਚੰਗੇ ਹੀ ਹੈ ਸਾਰੇ ਮਾਲੀ। ਠੀਕ ਹੈ, ਤੇ ਖੋਲ ਖਾਂ ਨੂੰ ਇਹਦਾ ਵੀ ਕਰਾ ਜਿਹੜਾ ਦੋਸਤੋ ਚੌਦਾਂ ਪੰਦਰਾਂ ਮਹੀਨੇ ਹੀ ਇਸ ਕੱਟੇ ਦੀ ਉਮਰ, ਠੀਕ ਹੈ।
ਹਾਂ,
ਬਾਕੀ ਕੱਟ ਕੁੱਟ ਸੋਹਣਾ ਤੇ ਅੱਖਾਂ ਦੋਵੇਂ ਦੋਸਤੋ ਨੀਲੀਆਂ ਹੋਣਗੀਆਂ। ਸਿੰਗ ਦੋਸਤੋ ਗਲਾਈ ਦੇ ਵਿੱਚ ਕਰ ਲਏ ਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣੇ ਆ। ਵੈਸੇ ਕੱਟਾ ਦੋਸਤੋ ਸਵਿਆ ਹੋਇਆ ਤੇ ਚੰਗਾ ਗਾਹਾਂ ਮਾਲੀ ਤਿਆਰ ਹੋ ਜਾਊਗਾ ਇਹ। ਬਾਕੀ ਪੁੜੇ ਪਾੜੇ ਬਿਲਕੁਲ ਚੱਕਵੇਂ ਹੋਣਗੇ, ਸ਼ੌਕੀਨ ਹੈ ਇਹ ਕੱਟਾ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ। ਚਾਰੇ ਪੈਰਾਂ ਤੇ ਅੱਖਾਂ ਦੋਵੇਂ ਦੋਸਤੋ ਨੀਲੀਆਂ ਹੋਣਗੀਆਂ ਤੇ ਸਿੰਗ ਵੈਸੇ ਕਾਫੀ ਦੋਸਤੋ ਗਲਾਈ ਦੇ ਵਿੱਚ ਕਰ ਲਏ ਆ। ਪੁੜੇ ਦੇਖੋ ਬਿਲਕੁਲ ਚੱਕਵੇਂ ਤੇ ਰਾਜੀ ਹੋਣਗੇ। ਤੇ ਬਾਕੀ ਟੈਸਟੀਕਲ ਵਗੈਰਾ ਤੁਹਾਨੂੰ ਦੋਸਤੋ ਚੈੱਕ ਕਰਾ ਦਿੰਦਾ ਮੈਂ। ਬਾਈ ਕਹਿੰਦਾ ਵੀ ਗਾਹਾਂ ਆਪਣਾ ਵੇਚਣ ਖਰੀਦਣ ਦਾ ਕੰਮ ਆ, ਠੀਕ ਹੈ। ਬਾਕੀ ਫਿਰੋਜ਼ਪੁਰ ਲਾਈਨ ਦਾ ਹੀ ਹੈ, ਫਿਰੋਜ਼ਪੁਰ ਏਰੀਆ ਦੇ ਵਿੱਚ ਤਕਰੀਬਨ ਸਾਰੇ ਹੀ ਚੰਗੇ ਸਾਨ ਆ।
ਟੈਸਟੀਕਲ ਪੂਰੇ ਸਿਰੇ ਦੇ ਆ, ਇੱਕ ਨੰਬਰ ਚੀਜ਼ ਆ।
ਹਾਂ ਨਹੀਂ ਟੈਸਟੀਕਲ ਹਾਂ ਠੀਕ ਹੈ। ਤੇ ਇਹਦਾ ਰੇਟ?
ਰੇਟ ਇਹਦਾ ਹੀ ਫੋਨ 'ਚ ਹੀ ਦੱਸਾਂਗੇ ਜੀ।
ਅੱਛਾ, ਦੋਵੇਂ ਨਗਾਂ ਦੇ ਫੋਨ ਤੇ ਹੈ।
ਹਾਂਜੀ
ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤਕਰੀਬਨ ਪਹਿਲੇ ਦੂਜੇ ਨੰਬਰ ਤੇ ਕੱਟਾ ਤੁਹਾਨੂੰ ਦਿਖਾਇਆ ਤੇ ਇਸ ਤੋਂ ਇਲਾਵਾ ਛੋਟੀ ਕੱਟੀ ਦਿਖਾਈ ਹੈ। ਦੋਵਾਂ ਦੇ ਵਿੱਚੋਂ ਜਿਹੜਾ ਵੀ ਜਾਨਵਰ ਪਸੰਦ ਆਵੇ, ਰੇਟ ਬਾਈ ਫਿਰ ਜਾਇਜ਼ ਹੀ ਹੋਣਗੇ ਬਾਈ ਇਹਨਾਂ ਦੇ।
ਹਾਂਜੀ ਹਾਂਜੀ,
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ, ਧੰਨਵਾਦ।